ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਲਗਭਗ ਆਪਾਂ ਤੁਹਾਨੂੰ 20 ਤੋਂ ਲੈ ਕੇ 25 ਨਗ ਸੇਲ ਲਈ ਜਿਹੜੇ ਅਵੇਲੇਬਲ ਆ, ਡਿਟੇਲ ਵੀਰ ਤੋਂ ਲੈ ਕੇ ਦਿੰਨੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਜੀ।
ਮੋਬਾਈਲ ਨੰਬਰ ਜੀ?
9530801956।
9530801956।
1956 ਜੀ।
ਤੇ ਅੱਜ ਕਿੰਨੇ ਨਗ ਵਿਕਰੀ ਵਾਲੇ ਹਾਜ਼ਰ ਆਪਣੇ ਕੋਲ?
22 23 ਜਾਨਵਰ ਆ ਬਾਈ ਆਪਣੇ ਕੋਲ।
ਠੀਕ ਆ, 22 23 ਨਗ, ਵੈਰਾਈਟੀ ਹਰ ਇੱਕ ਪ੍ਰਕਾਰ ਦੀ।
ਸਾਰੇ ਤਰ੍ਹਾਂ ਦੀ ਖੜੀ ਹੈ ਜੀ।
ਠੀਕ ਆ, ਪਹਿਲੇ ਨੰਬਰ ਤੇ ਤਾਜੀ ਸੂਈ ਬੈੜ ਦੇਖੀ ਇਹਨੇ।
ਇਹ ਬਾਈ ਹੁਣੇ ਸੂਈ ਹੈਗੀ ਤੇ ਮੇਲ ਦਿੱਤਾ ਬਾਈ ਇਹਨੇ।
ਬੱਚਾ ਕੀ ਦਿੱਤਾ ਇਹਨੇ? ਠੀਕ ਆ, ਸੂਆ ਕਿਹੜਾ ਸੂਈ ਆ ਜੀ?
ਦੂਜਾ ਸੂਆ ਸੂਈ।
ਦੂਜਾ ਸੂਆ ਸੂਈ ਆ ਤੇ ਬੱਚਾ ਦਿੱਤਾ ਮੇਲ ਕਾਫ ਮਿੰਟ।
ਹਾਂ, ਦੁੱਧ ਬਾਈ ਦੇ ਦੂਗੀ 35 ਕਿਲੋ ਦੁੱਧ ਦੇ ਦੂਗੀ।
ਠੀਕ ਹੈ, ਕਹਿਣ ਦਾ ਭਾਵ ਵੀ 34 35 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ।
ਪਿਛਲੇ ਸੂਏ ਦਾ ਦੁੱਧ ਦੱਸਿਆ ਆਪਾਂ ਨੂੰ 34 35, ਪਰ ਆਪਾਂ ਕਹਿੰਦੇ ਵੀ ਐਤਕੀ ਮੰਨ ਕੇ ਲੈ ਲੈ 30 ਪਲੱਸ ਦੁੱਧ ਦੇ ਦੂ।
ਠੀਕ ਹੈ, ਰੇਟ ਵਗੈਰਾ ਕੀ ਰਹੂ ਇਹਦਾ?
ਰੇਟ ਇਹਦਾ ਰਹਿਣਾ ਬਈ ਵਾਜਬ 1,35,000।
1,35,000 ਰੁਪਿਆ।
ਵਧੀਆ ਹੱਥੀ ਚਵਾਈ ਵਾਲਾ ਥਣ, ਫੁੱਲ ਸਾਈਜ਼ ਬਾਈ।
ਮਾੜੀ ਹੱਕ ਕੇ ਨੂੰ ਕਰਦੀ। ਸੋ ਵੀਰੋ, ਵੱਡੀ ਬੁੱਢੀ ਦੇਖੋ, ਸੋਹਣੀ ਸਾਫ ਸੁਥਰੀ, ਰਾਜੀ ਸਮੀ ਪਲੀ ਵੀ, ਤੇ ਚਾਹੇ ਵੀਰ ਹੱਥੀ ਚਵਾਈ ਕਰ ਲੈ ਚਾਹੇ ਮਸ਼ੀਨੀ, ਥਣ ਦੋਨੇ ਟਾਈਪ ਦਾ ਲੱਗਿਆ ਵਾ ਹਨਾ।
ਹਾਂ, ਵਧੀਆ, ਬਹੁਤ ਵਧੀਆ ਬਾਈ, ਵੱਡੀ ਬੁੱਢੀ ਬਹੁਤ ਆ ਬਾਈ ਉੱਤੋਂ।
ਠੀਕ ਹੈ, 1.35 ਜੋ ਮਾਨਤਾਨ ਕਰ ਦਾਂਗੇ।
ਹਾਂ, ਮਾਨਤਨ ਹੋ ਜੂਗਾ ਬਾਈ।
ਅੱਗੇ 2 ਨੰਬਰ ਦੇਖੀਏ ਨਾ ਜਿਹੜੀ।
ਇਹ ਵੀ ਬਾਈ ਤਾਜੀ ਸੂਈ ਆ ਕੱਲ।
ਠੀਕ ਹੈ,
ਦੁੱਧ ਦਾ ਮੰਨ ਕੇ 26 27 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
26 27 ਕਿਲੋ ਦੁੱਧ ਪਲੂਣ ਦਾ ਇਹਦਾ ਦਿੱਤਾ ਹੋਇਆ।
ਹਾਂ, ਚਵਾਈ ਚੂਈ ਮੰਨ ਕੇ ਇੰਨੀ ਕੁ ਵਧੀਆ ਵੀ ਬਹੁਤ ਜ਼ਿਆਦਾ ਵਧੀਆ ਗਈ।
ਠੀਕ ਹੈ,
ਐ ਮੰਨ ਕੇ ਚੱਲ ਪਾ ਵੀ ਐਨ ਪੂਰੀ ਦਿਖਾ ਦੇ,
ਠੀਕ ਹੈ, ਚੋਣ ਚਵਾ ਦੇਖੋ ਜਿਵੇਂ ਇੱਕ ਨੰਬਰ ਹਨਾ, ਚਾਹੇ ਮਸ਼ੀਨੀ ਚਵਾਈ ਕਰ ਲੈ ਚਾਹੇ ਬੰਦਾ ਹੱਥੀ।
ਐਨ ਪੂਰੀ ਵਧੀਆ, ਬਹੁਤ ਵਧੀਆ ਬਾਈ, ਘੋੜੀ ਵਰਗੇ ਤੋਰ ਪੁੱਤੇ ਨੂੰ। ਇਹਦਾ ਬਾਈ ਵਾਜਬ ਰੇਟ ਰਹਿਣਾ 1,10,000।
ਠੀਕ, 1,10,000। ਕਿੰਨਾ ਦੁੱਧ ਮੰਨ ਕੇ ਚੱਲੇ ਨੈਟ ਬੰਦ?
ਦੁੱਧ ਬਾਈ 25 ਕਿਲੋ ਜਮਾ ਖਰਾ ਮੰਨ ਕੇ ਲੈ ਜਰਸੀ ਦਾ ਬਾਈ।
ਬੱਚਾ ਆ ਗਿਆ ਪਿੱਛੇ ਜਰਸੀ ਦਾ ਹਨਾ। ਠੀਕ ਹੈ, ਜਰਸੀ ਦਾ ਬੱਚਾ, 1,10,000 ਰੁਪਏ ਕੀਮਤ ਆ, 25 ਕਿਲੋ ਤੋਂ ਅਬੱਬ ਦੁੱਧ ਦਊਗੀ ਜਮਾ।
ਐ ਨਹੀਂ ਹੈਗਾ ਢਿੱਲੋਂ ਵੀ ਉਹੀ ਧੂੜ ਚ ਟੱਟੂ ਭਜਾਈ ਆ, ਐਵੇਂ ਹੁਣ ਇਹਦਾ ਇੱਕ 30 35 ਮੰਗ ਲਈ ਹਨਾ, ਵੀ ਜਿੰਨੇ ਕ ਲੈਣੇ ਆ ਬਸ, ਆਹ ਚੀਜ਼ ਵੇਖ ਕਿੱਦਾਂ ਦੀ ਆ।
ਠੀਕ ਹੈ, ਠੀਕ ਹੈ, ਸੋ 1.10 ਦੇ ਵਿੱਚੋਂ ਥੋੜਾ ਬਹੁਤਾ ਮਾਨਦਾਨ ਹੋ ਜਾਊਗਾ। ਬੈੜ ਚੰਗੀ ਆ, ਸੋਹਣੀ ਸਾਫ ਸੁਥਰੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਫੁੱਲ ਜਿੰਦ ਜਾਨ ਜਾਤ ਬਰੀਡ ਦੇ ਵਿੱਚ ਆ ਗਈ ਜਮਾ। ਤੇ ਦੂਜਾ ਸੂਆ ਤਾਜੀ ਸੂਈ ਸਵਾਈ ਆ, ਬੱਚਾ ਇਹਦੇ ਪਿੱਛੇ ਮੇਲ ਆਪਣਾ ਜਰਸੀ ਦੀ ਆ ਗਈ, ਬੱਚੀ ਜਰਸੀ ਕਾਫੀ ਕਲਰ ਦੇ ਵਿੱਚ।
ਬੱਚੀ ਆ, ਬੱਚੀ ਆ।
ਅੱਗੇ ਬਾਈ ਜੀ 3 ਨੰਬਰ ਦੀ ਗੱਲ ਕਰਦੇ ਆ।
ਇਹ ਬੈੜ ਬਾਈ ਪਰਸੋਂ ਸੂਈ ਆ, ਦੁੱਧ 35 ਕਿਲੋ ਜਮਾ ਗਰੰਟੀ ਵਾਲਾ, ਜਮਾ ਖਰਾ ਦੁੱਧ ਦੇਊ।
ਠੀਕ ਹੈ, ਠੀਕ ਹੈ, ਹੁਣ ਕਿੰਨਾ ਕੁ ਹਾਜ਼ਰ ਆ?
25 ਕਿਲੋ ਬੋਲੀ ਅੱਜ।
ਠੀਕ ਆ, 25 ਦੀ ਇਹ ਥੱਲੇ ਸਟਾਰਟਿੰਗ ਆ।
ਹਾਂਜੀ,
ਸੋ ਲੇਵਾ ਦੇਖੋ ਯਾਰ, ਕੰਪੈਕਟ ਹਵਾਨਾ ਬਿਲਕੁਲ ਫਾੜੀ ਵਾਲਾ ਹਨਾ।
ਜੇ ਵਧੀਆ ਕੇਅਰ ਵਾਲਾ ਬੰਦਾ ਉਹਦਾ 40 ਕਿਲੋ ਦੁੱਧ ਲੈ ਲੂ, 35 36 ਵਾਲਾ ਦਾ ਕੋਈ ਰੌਲਾ ਹੀ ਨਹੀਂ।
ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਜੀ 1.45 ਦੀ ਵੈੜ ਦੇਵਾਂਗੇ।
ਠੀਕ ਹੈ, 3 ਨੰਬਰ ਤੇ 1,45,000 ਦੀ ਬੈੜ ਸੂਈ ਸਵਾਈ ਆ, ਤੀਜਾ ਚੌਥਾ ਕੁ ਦਿਨ ਇਹਨੂੰ ਸੂਈ ਨੂੰ ਹੋਇਆ ਤੇ 25 ਕਿਲੋ ਦੁੱਧ ਦੀ ਇਹਨੇ ਸਟਾਰਟਿੰਗ ਕਰੀ ਹੈਗੀ। ਦੁਪਹਿਰ ਦਾ ਟਾਈਮ ਆ ਜਿਹੜਾ ਆਪਾਂ ਵੀਡੀਓ ਕਵਰ ਕਰੀ ਜਾਂਦੇ ਆ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਸੋਹਣੀ ਸਾਫ ਸੁਥਰੀ ਤੇ ਵੱਡੀ ਵੱਡੀ ਬਹੁਤ ਆ, ਛੋਟੀ ਨਹੀਂ ਕਿਸੇ ਪਾਸੋਂ, ਲਿੱਸੀ ਨਾ ਵੀ ਨਹੀਂ। 25 ਲੀਟਰ ਦੁੱਧ ਦੀ ਇਹਨੇ ਸਟਾਰਟਿੰਗ ਕੀਤੀ ਹੈਗੀ। ਸੋ ਲੇਵਾ ਦੇਖੋ ਕੰਪੈਕਟ ਬਿਲਕੁਲ ਫਿਟਿੰਗ ਵਾਲਾ ਲੇਵਾ ਜਮਾ। ਤੀਜੇ ਨੰਬਰ ਤੇ ਸੂਈ ਸਵਾਈ ਆ ਜਮਾ।
35 ਕਿਲੋ ਦੁੱਧ ਜਮਾ ਖਰਾ ਦੇ ਦੂ।
ਠੀਕ ਹੈ,
ਇਹ ਤੇ ਉਹ ਇੱਕ ਨੰਬਰ ਬੈਠ ਜਮਾ ਖਰਾ ਦੁੱਧ ਦੇ ਨਾਲੇ ਪੈਂਦੀ 35।
35 35 ਕਿਲੋ ਵਾਲੀਆਂ। ਅੱਗੇ ਆ ਜੇ 4 ਨੰਬਰ ਤੇ ਜੀ, ਦੋ ਦੰਦ, ਕੈ ਦਿਨ ਲੈਂਦੀ ਹੈ?
ਦੋ ਦੰਦ ਬੱਚੀ ਆ ਬਾਈ। ਇਹ ਬਾਈ ਕੱਲ ਸੂਈ ਸੀ, ਸਾਰੇ ਬੋਲੇ ਚੋਂ ਸਾਫ ਆ।
ਠੀਕ ਹੈ,
ਮੰਨ ਕੇ ਵਧੀਆ ਕੇਅਰ ਵਾਲਾ ਬੰਦਾ ਹੋਇਆ ਤਾਂ ਮੰਨ ਕੇ 30 ਪਲੱਸ ਦੁੱਧ ਚੋਲੂ ਤੋਰ ਪਤਾ, ਤੇ ਮੰਨ ਕੇ ਨਹੀਂ 25 26 ਕਿਲੋ ਵਾਲਾ ਕਰਾਉਣਾ।
ਠੀਕ ਹੈ। ਕਹਿੰਦਾ ਬਾ ਗਰਮੀ ਦੇ ਵਿੱਚ ਵੀ 25 27 ਤੋਂ ਚੱਲਣ ਵਾਲੀ।
ਓਰੀਜਨਲ ਦੋਂਦੀ ਬੱਚੀ ਆ ਵੀ, ਇਹ ਨਹੀਂ ਹੈਗਾ ਕੋਈ ਆ ਕੇ ਕੋਲੇ ਕਹੂਗਾ ਵੀ ਚਾਰ ਦੰਦ।
ਇਹਦਾ ਰੇਟ ਕੀ ਰੱਖਿਆ?
ਇਹਦਾ ਰੇਟ ਬਾਈ ਜੀ 1,35,000 ਰੁਪਏ ਰੱਖਿਆ।
1,35,000। ਚੌਥੇ ਨੰਬਰ ਤੇ ਆ ਗਈ ਬੱਚੀ ਸੂਈ।
ਦੋ ਬੈੜਾਂ ਕਿਤੇ ਵੀ ਜਾਂਦੀਆਂ ਨੇ ਮੰਨ ਕੇ ਫਿਰ ਉਹਦੀ 200 ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ।
ਠੀਕ ਹੈ, ਸੋ ਗੱਡੀ ਦਾ ਭਾੜਾ ਵਗੈਰਾ ਪ੍ਰਬੰਧ ਵੀ ਕਹਿੰਦਾ ਉਹ ਜਿਹੀ ਸੁਵਿਧਾ ਹੋ ਜਾਊਗੀ ਵਿੱਚੋਂ। ਤੇ ਸੂਈ ਸਵਾਈ ਆ ਜਮਾ, 25 ਤੋਂ ਲੈ ਕੇ 27 ਲੀਟਰ 28 ਲੀਟਰ ਤੱਕ ਦੁੱਧ ਪਾਉਣ ਦੀ।
ਵਧੀਆ ਕੰਪੈਕਟ ਹਵਾਨੇ ਦੇ ਵੱਡੇ ਸਾਈਜ਼ ਦੀ ਬੱਚੀ ਆ, ਪਿਓਰ ਦੋ ਦੰਦ।
ਠੀਕ ਹੈ, ਮੂੰਹੋਂ ਦੋ ਦੰਦ ਆ ਹਨਾ।
ਹਾਂਜੀ ਹਾਂਜੀ।
ਅੱਗੇ ਆ ਜੇ 5 ਨੰਬਰ ਤੇ ਜੀ।
ਇਹ ਬਾਈ ਤਾਜੀ ਸੂਈ ਆ, ਬੱਚੀ ਨੂੰ ਇਹਨੇ ਜਨਮ ਦਿੱਤਾਗਾ, 27 28 ਕਿਲੋ ਦੁੱਧ ਮੰਨ ਕੇ ਪਲੂਣ ਦਾ ਦਿੱਤਾ ਹੋਇਆ ਇਹਦਾ।
ਠੀਕ ਹੈ,
ਤੇ ਬਹੁਤ ਵਧੀਆ ਬੈੜ ਆ। ਤੋਰੀ ਪੁੱਤੇ ਨੂੰ ਸਾਰੀਆਂ ਬੈੜਾਂ ਹੱਥੀ ਚਵਾਈ ਵਾਲੀਆਂ ਨੇ।
ਸੋ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਹਨਾ, ਤੇ ਹੱਥੀ ਚਵਾਈ ਵਾਲਾ ਜਮਾ ਜਿੱਦਾਂ ਮਰਜੀ।
ਹਾਂਜੀ। ਰੇਟ ਇਹਦਾ ਜੀ ਵਾਜਬ ਰਹਿਣਾ 1,22,000 ਰੁਪਏ।
1,22,000 ਪੰਜਵੇਂ ਨੰਬਰ ਤੇ ਸੂਈ ਸਵਾਈ। ਬੱਚਾ ਗਿਆ ਅੱਗੇ ਪਿੱਛੇ, ਅੱਛਾ ਮਗਰ ਆ ਗਈ ਇਹਦੇ ਬੱਚੀ ਦੀ।
ਬੱਚੀ ਜੀ ਬੱਚੀ ਨਸਲ ਜ਼ਿਆਦਾ ਵਾਲੀ ਆ ਬਾਈ, ਮੰਨ ਕੇ ਚੱਲ ਪਾ ਵੀ 30 ਕਿਲੋ ਦੁੱਧ ਤੱਕ ਇਹ ਬੈੜ ਨਾਰਮਲ ਪਾਈ ਜਾਊਗੀ।
ਠੀਕ ਹੈ, ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਪਲੀ ਵੀ, ਤਾਜੀ ਸੂਈ ਵਾਲੇ ਟਾਈਮ ਥੋੜਾ ਹੀ ਹੋਇਆ ਸੂਈ ਨੂੰ ਇਹਨੂੰ, ਤੇ ਫੁੱਲ ਜਾਤ ਬਰੀਡ ਦੇ ਵਿੱਚ ਆ, ਵੱਡੀ ਬੁੱਢੀ ਬਹੁਤ ਆ, ਕੋਈ ਛੋਟੀ ਨਾ ਮੰਨੇ, ਚਾਹੇ ਕੋਈ ਵੀਰ ਹੱਥੀ ਚਵਾਈ ਕਰ ਲੇ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਵੈੜ ਦੇ ਥਣ ਲੱਗਿਆ ਵਾ। ਪੰਜਵੇਂ ਨੰਬਰ ਤੇ ਸੂਈ ਸਵਾਈ। ਅੱਗੇ ਆ ਜਾਓ 6 ਨੰਬਰ ਤੇ ਜੀ।
ਪਹਿਲਾ ਸੂਆ ਬੱਚੀ ਆ ਬਾਈ,
ਪਹਿਲਾ ਸੂਆ ਕੈਕ ਦਿਨ ਲੈਂਦੀ ਹੈ?
15 ਦਿਨ ਬੱਚੀ ਦੇ ਪਏ ਆ ਹਲੇ।
ਠੀਕ ਹੈ,
ਵਧੀਆ ਹਰ ਤਰ੍ਹਾਂ ਦਾ ਜਾਨਵਰ ਖੜਾ, ਪੈਸੇ ਅਗਲੇ ਨੇ ਲਾਉਣੇ ਨੇ।
ਇਹ ਦੰਦੋਂ ਕਿਵੇਂ ਆ?
ਚਾਰ ਦੰਦ, ਪਹਿਲਾ ਸੂਆ ਬਾਈ।
ਚਾਰ ਦੰਦ, ਤੇ ਬਾਕੀ ਨਾੜਾ ਨੂੜਾ ਬਹੁਤ ਤਕੜੀਆਂ।
ਜਿੱਦਣ ਤਿਆਰ ਹੋਈ ਚੱਬ ਕੱਢ ਦੇਣੇ ਆਹ ਇਹਨੇ ਬਣਨ ਵਾਲੇ ਨਾੜਾਂ ਵਾਲੇ ਥੱਲੋਂ ਜਮਾ ਪੋਲੀ, ਬਾਕੀ ਜਿੰਨਾ ਇਹਨੇ ਲੇਵਾ ਲਾਉਣਾ ਐਨ ਕੰਪੈਕਟ ਲੇਵਾ ਲਾਉ ਚੌੜਾ।
ਠੀਕ, ਇਹਦਾ ਰੇਟ ਕੀ ਰਹੂਗਾ?
ਇਹਦਾ 1,35,000 ਰੁਪਏ ਲੈਣ ਦੇਣਾ ਸੀ, 35,000 ਰੁਪਏ। ਬਾਕੀ ਤਿਆਰੀ ਇਹਨੇ ਇੰਨੀ ਕੁ ਵਧੀਆ ਕਰਨੀ ਹੈ ਬਾਈ, ਇੱਥੇ ਤੱਕ ਐ ਲਾ ਲਾ ਵੀ ਐਨ ਸਾਰਾ ਚੱਡਾ ਜਿੰਨਾ ਸੂਲ ਤੱਕ ਲਾ ਦੂ।
1,35,000 ਰੁਪਿਆ ਲੈਣ ਦੇਣ। ਠੀਕ ਹੈ, ਤੇ ਅੱਗੇ ਆ ਗਈ ਨਾਲ ਇਹਦੇ ਗੱਭਣ।
ਇਹ ਵੈੜ ਬਾਈ ਤਿਆਰ ਹੀ ਆ ਕਰਮ ਵਾਲੀ, 30 32 ਕਿਲੋ ਦੁੱਧ ਇਹਨੇ ਪਲੂਣ ਨੇ ਦਿੱਤਾ ਹੋਇਆਗਾ।
ਠੀਕ ਹੈ,
ਕੱਲ ਦੀ ਸਵੈਲਿੰਗ ਜੀ ਪਾਉਣ ਲੱਗ ਗਈ, ਮੰਨ ਕੇ ਇੱਕ ਅੱਧੇ ਦਿਨ ਚ ਹੀ ਸੂਪੂਗੀ।
ਠੀਕ ਹੈ, ਇੱਕ ਅੱਧੇ ਦਿਨ ਚ ਸੂਣ ਨੂੰ ਹਾਜ਼ਰ ਆ।
ਤੋਰ ਪੁੱਤਰ। ਹਾਂਜੀ, 1.35 ਇਹਦਾ ਜੀ, 35,000।
ਇਹਦਾ ਰੇਟ ਕੀ ਰੱਖਿਆ ਆਪਾਂ? 1,35,000। ਤੇ ਦੰਦੋਂ ਜਵਾਨ ਆ ਜਮਾ, 6 ਦੰਦ ਜੈਨੂਅਨ ਦੂ।
6 ਦੰਦ ਬਾਈ। ਅਸਲ ਬੈੜਾ ਨੇ ਬਾਈ, ਐ ਨਹੀਂ ਹੈਗੀਆਂ ਵੀ ਐਵੇਂ ਕਬਾੜ ਜਿਹਾ ਇਕੱਠਾ ਕਰਿਆ ਹੁੰਦਾ ਕਈ ਵਾਰ ਨਾ।
ਠੀਕ ਹੈ,
ਚੱਡਾ ਜਿੰਨਾ ਹੁਣ ਇੰਨੀ ਚੱਡਾ ਹੋਰ ਹੋਊ ਇਹਦਾ ਹਲੇ ਚੌੜਾ।
ਸੋ ਵੀਰੋ ਸੱਤਵੇਂ ਨੰਬਰ ਜਿਹੜੀ ਬੈੜ ਦੇਖਦੇ ਪਏ ਆਪਾਂ, ਫੁੱਲ ਜਾਤ ਪਾਤ ਦੇ ਵਿੱਚ ਸੋਹਣੀ ਮੰਨ ਕੇ ਚੱਲੋ,
ਜਿੰਨੀਆਂ ਵੀ ਬੈੜਾਂ ਨੇ ਬਾਈ ਸਾਰੀਆਂ ਥਣ ਚੱਡੇ ਵਾਲੀਆਂ ਨੇ।
ਤੇ ਲੇਵਾ ਜਮਾ ਕੰਪੈਕਟ ਆ ਸਾਰੀਆਂ ਦੇ ਹਨਾ, ਕੋਈ ਇਹ ਨਹੀਂ ਗੱਲ ਵੀ ਟੁੱਟਵਾਂ ਲੇਵਾ।
ਬਹੁਤ ਵਧੀਆ ਬੈੜਾ। ਨਹੀਂ ਨਹੀਂ ਬਾਈ, ਬਾਕੀ ਬਾਈ ਹਰੇਕ ਬੰਦੇ ਦੀ ਚੁਆਇਸ ਅੱਜ ਕੱਲ੍ਹ, ਅਗਲਾ ਜਮਾ ਵਧੀਆ ਜਾਨਵਰ ਭਾਲ।
ਠੀਕ ਹੈ, ਰੇਟ ਵੀ ਕੱਲੇ ਕੱਲੇ ਨਗ ਦਾ ਵੀਡੀਓ ਦੇ ਵਿੱਚ ਹੈਗਾ।
ਬਿਲਕੁਲ ਬਾਈ ਬਿਲਕੁਲ।
ਅੱਗੇ ਬੱਗੀ ਵਹਿੜ ਆ ਗਈ ਆਪਣੀ।
ਇਹ ਬਾਈ ਹੁਣੇ ਆਈ ਹੋਈ ਆ ਤਾਂ ਥੋੜੀ ਲਿਬੜੀ ਜਿਹੀ ਪਈ ਆ।
ਠੀਕ ਹੈ,
ਇਹਦੇ ਮੰਨ ਕੇ 26 ਕਿਲੋ ਦੁੱਧ ਦਿੱਤਾ ਹੈ ਪਹਿਲੇ ਸੂਏ ਦਾ, ਦੂਜਾ ਸੂਆ 15 ਦਿਨਾਂ ਦੀ ਕੱਚੀ ਆ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ 1,22,000 ਰੁਪਏ ਰੇਟ ਬਾਈ।
1,22,000।
ਹਾਂਜੀ, ਆਹ ਤੋਂ ਇਹ ਬੈਡ ਬਾਈ ਜੀ ਆਪਾਂ 1.25 ਲੱਖ ਰੁਪਏ ਦੀ ਦੇਵਾਂਗੇ।
ਅੱਗੇ ਜਿਹੜੀ ਨਾਲ ਆ ਗਈ ਇਹਦੇ ਤੇ ਯਾਰ ਨਜ਼ਾਰਾ ਜਮਾ ਮੱਝ ਵਾਲਾ ਕੰਮ ਹੀ ਇਹਦਾ।
ਬਾਹਲਾ ਵਧੀਆ ਬਾਈ। ਮੈਂ ਕਿਹਾ ਰੇਟ ਜਮਾ ਬਈ ਜਮਾ ਲੈਣ ਵਾਲੇ ਰੇਟ ਨੇ ਵੀ ਐਵੇਂ ਹੁਣ ਇਦਾਂ ਦੀ ਗਾਂ ਦਾ ਡੇਢ ਮੰਗ ਲਿਆ ਉਹਦਾ ਵੀ ਕੋਈ ਫਾਇਦਾ ਨਹੀਂ।
ਠੀਕ ਹੈ,
ਇਹ ਵੀ ਥੋੜੀ ਜਿਹੀ ਭਲਾ ਪਾ ਗਈ ਅੱਜ ਕਰਮ ਵਾਲੀ, ਤੇ ਹੱਥੀ ਚਵਾਈ ਵਾਲਾ ਥਣ ਆ, ਚੱਡਾ ਪੂਰਾ ਚੌੜੇ ਦੀ ਹੈ।
ਠੀਕ ਹੈ।
ਬਾਕੀ ਰੇਟ ਜਮਾ ਬਾਜੋ ਬਾਈ, 1.25 ਲੱਖ ਰੁਪਏ ਬਾਈ।
ਇਹਦਾ ਕੀ ਰੇਟ ਰਹੂਗਾ? 1.25 ਦੀ। ਸੋ 1.25 ਲੱਖ ਦੀ ਬੈੜ ਤੇ ਗੱਬਣ ਸੂਣ ਨੂੰ ਰੈਡੀ ਹੈ ਤੇ ਥਣ ਜਮਾ ਕਿਆ ਬਾਤ ਆ, ਹੱਥੀ ਚਵਾਈ ਵਾਲਾ ਜਮਾ ਗਰਲੇਟ ਵਾਲਾ ਝੋਣ ਨਹੀਂ ਸਿੱਟਣਾ ਬੈੜ ਨੇ ਤੇ ਰਾਜੀ ਸਮੀ ਪਲੀ ਵੀ ਲਿੱਸੀ ਨਾ ਵੀ ਕਿਸੇ ਪਾਸੇ ਨੂੰ। ਸੋ ਜਿੰਨੇ ਵੀ ਤੁਹਾਨੂੰ ਬਹਿੜਾ ਦਿਖਾਉਣੇ ਪਏ, ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਹੈ ਜਮਾ, ਫਿੱਟ ਫਾਟ ਲੇਵੇ ਤੇ ਵੱਡੀਆਂ।
ਦੁੱਧ ਵੀ ਬਾਈ 30 ਤੋਂ ਬਾਹਰ ਦੇ ਦੂਗੀ, 32 33 ਕਿਲੋ ਦੁੱਧ ਵੱਛੀ ਪਾ ਦੂ।
ਠੀਕ ਹੈ। ਸੋ ਹਵਾਨਾ ਦੇਖੋ, ਫਿਟਨੈਸ ਪੂਰੀ ਓਕੇ ਹੈ ਜਮਾ। ਤੇ ਅੱਗੇ ਕੋਨੇ ਤੇ ਖੜੀ ਹੈ ਜਿਹੜੀ।
ਇਹ ਬੈੜ ਦਾ ਵੀ ਬਾਈ 10 ਕੁ ਦਿਨ ਰਹਿ ਗਏ, ਦੁੱਧ 27 28 ਕਿਲੋ ਦਿੱਤਾ ਹੋਇਆ। ਅੱਗੇ ਇਹ ਬੈੜ ਆ ਗਈ, ਇਹਨੇ ਵੀ 30 ਪਲੱਸ ਦੁੱਧ ਦਿੱਤਾ ਹੋਇਆ ਬਾਈ।
ਠੀਕ ਹੈ। ਇਹਦਾ ਰੇਟ ਕੀ ਹੈਗਾ ਇਹਨਾਂ ਦਾ?
ਇਹਦਾ ਰੇਟ ਬਾਈ ਜੀ 1.25 ਲੱਖ ਰੁਪਈਆ।
1.25 ਲੱਖ, ਦਿਨ ਕੁਝ ਕੱਢਦੀ ਆ।
ਜਿੰਨੇ ਵੀ ਵਹਿੜਾਂ ਨੇ ਬਾਈ ਤੁਰਦੇ ਪੁੱਤ ਥਣ ਚੱਡੇ ਵਾਲੀਆਂ ਵਹਿੜਾਂ ਨੇ ਵੀ, ਉਹ ਨਹੀਂ ਹੈਗੀਆਂ।
ਠੀਕ ਹੈ। ਸੋ ਹੱਥੀ ਚਵਾਈ ਕਰ ਲੈ ਚਾਹੇ ਮਸ਼ੀਨੀ।
ਬਾਕੀ ਬਾਈ ਹਰੇਕ ਬੰਦਾ ਵਧੀਆ ਗਾਈ ਭਾਲਦਾ ਅੱਜ ਕੱਲ੍ਹ, ਅੱਗੇ ਵਾਲਾ ਕੰਮ ਤਾਂ ਹੈ ਨਹੀਂ ਗਾ ਨਾ।
ਠੀਕ ਹੈ।
ਵੀ ਜੇ ਵਧੀਆ ਬੰਦਾ ਲਏਗਾ ਤਾਂ 35 ਕਿਲੋ ਦੁੱਧ ਵੀ ਜੋ 30 ਕਿਲੋ ਵਾਲਾ ਕੋਈ ਰੌਲਾ ਨਹੀਂ।
ਸੋ ਗਰਮੀ ਦੇ ਵਿੱਚ ਵੀ 30 ਤੋਂ ਅਬੱਬ ਚੱਲਣਾ ਬੈਠਣੇ ਨੇ।
ਬਹੁਤ ਚੌੜੇ ਚੱਡੇ ਦੀ ਵਹਿੜ ਆ।
ਠੀਕ ਹੈ। ਲਿੱਸੀ ਨਾ ਵੀ ਕਿਸੇ ਪਾਸੇ। ਰੇਟ ਇਹਦਾ ਕੀ ਰੱਖਿਆ ਆਪਾਂ?
ਇਹਦਾ 1.25 ਲੱਖ ਰੁਪਏ।
1.25 ਇਹਦੀ ਕੀਮਤ ਆ। ਸੋ ਸੋਹਣੀ ਸੁਨੱਖੀ ਦੇਖੋ, ਝੋਲੀ ਵਾਲੀ ਬੈੜ ਆ ਜਮਾ, ਗੱਭਣ ਸੂਣ ਨੂੰ ਹਾਜ਼ਰ ਆ, ਕੁਝ ਕੁ ਦਿਨ ਇਹਦੇ ਬਾਕੀ ਆ। ਅੱਗੇ ਆ ਗਈ ਵੱਛੀ ਇਹਦੇ ਨਾਲ।
ਇਹਨੇ ਜੀ 26 27 ਕਿਲੋ ਦੁੱਧ ਦਿੱਤਾ ਹੋਇਆ ਹੈਗਾ, 10 ਦਿਨਾਂ ਦੀ ਕੱਚੀ ਆ।
ਠੀਕ ਹੈ।
ਇਹਦਾ ਰੇਟ 1,10,000 ਰੁਪਏ।
1,10,000, ਦੂਜਾ ਸੂਆ ਸੂਰੀ ਆ, ਦੁੱਧ ਦੀ ਐਵਰੇਜ 25 ਤੋਂ ਵੱਧ ਵਾਲੀ।
ਦੂਜਾ ਸੂਆ 25 ਤੋਂ ਬਾਹਰ ਬਾਈ।
ਠੀਕ ਹੈ।
ਅੱਗੇ ਇਹ ਦੋ ਦੰਦ ਵੱਛੀ ਆ ਗਈ ਬਾਈ, ਪਹਿਲਾ ਸੂਆ।
ਦੋ ਦੰਦ, ਪਹਿਲਾ ਸੂਆ।
ਹਾਂਜੀ, ਇਹਦਾ ਲੈਣ ਦੇਣ 1.25 ਲੱਖ ਰੁਪਏ ਜੀ। ਤੋਰੀ ਪੁੱਤ
ਠੀਕ ਹੈ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਤੇ ਇਹਦੀ ਕੀਮਤ ਕਰੀਏ ਆਪਾਂ, ਦੋ ਦੰਦ ਵੱਛੀ ਆ ਨਾ, ਰੇਟ ਇਹਦਾ 1.25 ਲੱਖ ਰੁਪਈਆ।
1.25 ਲੱਖ ਵਾਧੂ ਬਾਈ।
ਤੇ ਅੱਗੇ ਆਪਾਂ ਜਿਹੜੀ ਐਂਡ ਤੇ ਖੜੀ ਬੈੜ ਦੇਖੀ ਜਾਂਦੇ ਆ ਜੀ,
ਇਹਨੇ 42 43 ਕਿਲੋ ਦੁੱਧ ਦਿੱਤਾ ਹੋਇਆ ਬਾਈ।
42 43 ਕਿਲੋ।
ਕੱਚੀ ਕੱਚੀ ਜ਼ਰੂਰ ਆ, ਦਿਨ ਮੰਨ ਕੇ 20 ਦਿਨਾਂ ਦੀ ਕੱਚੀ ਮੰਨ ਕੇ ਜਿਹੜਾ ਮਰਜ਼ੀ ਲੈ ਲਓ।
ਠੀਕ ਹੈ। ਰੇਟ ਵੀ ਯਾਰ ਇਹਦਾ
ਰੇਟ ਅੱਜ ਵਾਲਾ ਰੇਟ 1.45।
1,45,000 ਚ 40 ਕਿਲੋ ਵਾਲੀ ਬੈੜ। ਠੀਕ ਹੈ। ਕਹਿੰਦੇ ਬਾਬਾ ਜੀ ਸਾਰੇ ਤਰ੍ਹਾਂ ਦਾ ਮਾਲ, ਜੇ ਕੋਈ ਵੀਰ ਕਹੇ ਵੀ ਦੋ ਟਾਈਮ ਚੋ ਕੇ ਲੈਣੇ, ਚਵਾ ਕੇ ਦਿਓ।
ਸਾਰੇ ਤਰ੍ਹਾਂ ਦਾ ਖੜੇ ਵਾਧੂ ਬੜਾ ਜਮਾ ਚੋਕੇ ਲੈ ਜਾ, ਆਪਾਂ ਨੂੰ ਕੋਈ ਵਹਿਮ।
ਠੀਕ ਹੈ। ਸੋ 9530801950 ਵੀਰ ਦਾ ਕੰਟੈਕਟ ਨੰਬਰ ਹੈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ।